ਤਿਆਰ ਕਰੋ ਤੇ ਆਪ ਵੀ ਚਲੋ।
ਹਾਂ,
ਨਹੀਂ, ਬਹੁਤ ਵਧੀਆ ਵਾ ਇਹ ਵੀ ਹੁਣ।
ਇੱਥੇ ਨਾ ਇੱਕ ਦਿਨ ਨਾ ਬੰਦੇ ਇੱਕ ਨੇ ਸ਼ੈਤਾਨੀ ਕਰਤੀ ਸੀ।
ਸਤਿ ਸ੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਬਾ ਵਧੀਆ ਜੀ।
ਸਰਪੰਚ ਸਾਹਿਬ, ਕੀ ਹਾਲ ਆ?
ਕਿਰਪਾ ਭਾਜੀ ਤੁਹਾਡੀ, ਬਾਡੀ ਬਹੁਤ ਬਹੁਤ ਮਿਹਰਬਾਨੀ ਆ, ਤੁਸੀਂ ਸਾਡੇ ਪਿੰਡ ਆਏ ਜੇ।
ਮਿਹਰਬਾਨੀ ਇਹ ਸਾਡੇ ਨਾਲ ਭੈਣ ਭਰਾਵਾਂ ਦੀ ਜਿਹੜੇ ਨਾਲ ਤੁਰੇ ਆ, ਦਾਨ ਕਰਨਾ ਜਿਹੜੇ ਨਾਲ ਤੁਰਨ ਵਾਲਾ ਨਾ, ਉਹ ਸਭ ਤੋਂ ਵੱਡੀ ਗੱਲ ਆ।
ਹਾਂਜੀ ਹਾਂਜੀ। ਸਾਡਾ ਪਿੰਡ ਘਣੀ ਕੇ ਬੇਟੇ ਜੀ, ਬਲਾਕ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਆ, ਅੱਛਾ ਜੀ,
ਦਰਿਆ ਰਾਵੀ ਤੋਂ ਚਾਰ ਕਿਲੋਮੀਟਰ ਅਸੀਂ ਅਗਲੇ ਬੰਨੇ ਬਾਰਡਰ ਦੇ ਉੱਤੇ ਆ ਜੀ।
ਠੀਕ ਆ।
ਹਾਂਜੀ,
ਤੇ ਕਿੰਨਾ ਕਿੰਨਾ ਪਾਣੀ ਆ ਗਿਆ ਹੈ?
ਇੱਥੇ ਦਸ ਦਸ ਫੁੱਟ ਪਾਣੀ ਇੱਥੇ ਥੱਲੇ ਆਇਆ ਜੀ, ਜਿੱਥੋਂ ਮਤਲਬ ਆਪਾਂ ਖਲੋਤੇ ਹਾਂ ਥੱਲੇ।
ਠੀਕ ਆ।
ਤੇ ਇੱਥੇ ਉੱਚਾ ਥਾਂ ਤੇ ਵੇਖ ਲਓ, ਟਰੈਕਟਰ ਖਲੋਤਾ ਤੇ ਤਾਂ ਤੱਕ ਪਾਣੀ ਗਿਆ ਵਾ। ਉਦੋਂ ਸਾਡੇ ਪਿੰਡ ਦਰਿਆ ਵਾਲੇ ਬੰਨੇ ਤੇ ਚੌਦਾਂ ਫੁੱਟ ਬਾਰਾਂ ਫੁੱਟ ਲੈਵਲ ਰਿਹਾ।
ਆਓ ਲੰਘ ਕੇ ਆਏ ਆ, ਰਸਤਾ ਬਹੁਤ ਜ਼ਿਆਦਾ ਮਾੜਾ ਵਾ, ਛੋਟੀ ਗੱਡੀ ਮੰਨ ਲਓ ਵੀ ਲੰਘਦੀ ਮੁਸ਼ਕਲ ਆ।
ਹਾਂਜੀ, ਉਹ ਸਾ- ਸਾਡੀ ਮਤਲਬ ਆਹ ਸਾਢੇ ਤਿੰਨ ਕਿਲੋਮੀਟਰ ਸੜਕ ਜਿਹੜੀ ਸਾਰੀ ਉੱਡ ਗਈ ਹੈ।
ਹਾਂਜੀ,
ਹਾਂਜੀ, ਨੁਕਸਾਨ ਸਾਰਾ ਸੌ ਪਰਸੈਂਟ ਝੋਨੇ ਦਾ ਨੁਕਸਾਨ ਹੋ ਗਿਆ ਜੀ।
ਹੋ ਗਿਆ ਹੋ ਗਿਆ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਵਾ। ਤੇ ਬਾਕੀ ਹੁਣ
ਮ- ਇਹ ਪੰਜ ਸਾਲ ਪਿਛਾਂਹ ਪੈ ਗਏ ਜੀ ਅਸੀਂ।
ਪਛਾਂ ਚਲੋ ਪੈ ਗਏ, ਉਹ ਤੇ ਰੱਬ ਨਾ ਮੰਨ ਲਓ ਵੀ ਰੱਬ ਦਾ ਸਾਥ ਚਾਹੀਦਾ, ਭੈਣ ਭਰਾਵਾਂ ਦਾ ਸਾਥ ਚਾਹੀਦਾ ਵਾ।
ਹਾਂਜੀ ਹਾਂਜੀ ਹਾਂਜੀ
ਬਾਕੀ ਹੁਣ ਲੋੜ ਆ ਟਰੈਕਟਰਾਂ ਦੀ, ਮੰਨ ਲਓ ਕਿਰਾਏ ਮਾਰਨੇ, ਜ਼ਮੀਨਾਂ ਪੱਧਰੀਆਂ ਕਰਨੀਆਂ ਪੈਣੀਆਂ ਵਾ।
ਹਾਂਜੀ ਹਾਂ ਹਾਂਜੀ। ਨਹੀਂ ਸਾਡੇ ਨਹੀਂ ਜੀ, ਇੱਥੇ ਸਾਡੇ ਕਰਾਵਾਂ ਦੀ ਲੋੜ ਨਹੀਂ ਕਿ ਸਾਨੂੰ ਕਿਸੇ ਚੀਜ਼ ਦੀ। ਟਰੈਕਟਰ ਸਾਡੇ ਸਾਰਿਆਂ ਕੋਲ ਬੜੇ ਆ, ਦੋ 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 ਟਰੈਕਟਰ ਇੱਕ ਘਰ 'ਚ
ਅੱਛਾ, ਟਰੈਕਟਰ ਹੈਗੇ ਆ,
ਹੁਣ ਤੁਸੀਂ ਚਲੋ ਇਹਨਾਂ ਦਾ ਚੈਨਲ ਆ ਭਾਜੀ ਉਹਨਾਂ ਦਾ, ਜੇ ਇਹਦੇ ਮ- ਮ- ਮਾਧਿਅਮ ਰਾਹੀਂ ਤੁਸੀਂ ਕੋਈ ਸੰਗਤ ਨੂੰ ਸੁਣਾ ਦੇਣਾ ਦੇ ਸਕਦੇ ਜੇ ਵੀ ਕਿਹੜੀਆਂ ਚੀਜ਼ਾਂ ਦੀ ਇੱਥੇ ਲੋੜ ਆ, ਜਿੱਦਾਂ ਹੁਣ ਅਸੀਂ।
ਖਲੋਤੇ, ਤਿੰਨ ਤਿੰਨ ਆ। ਠੀਕ ਹੈ ਜੀ। ਨਹੀਂ ਨਹੀਂ, ਉਹ ਕ- ਕਿਸੇ ਚੀਜ਼ ਦੀ ਲੋੜ ਨਹੀਂ ਇੱਥੇ, ਸਿਰਫ ਬੀਜ ਤੇ ਖਾਦ ਦੀ ਲੋੜ ਹੈ ਜਿਹੜੀ ਮਾਤਰ ਬੀ ਡੀਏਪੀ ਤੇ ਬੀਜ ਦੀ ਲੋੜ ਆ।
ਡੀਏਪੀ।
ਠੀਕ ਆ ਸਰਪੰਚ ਸਾਹਿਬ
ਬਾਕੀ ਇੱਥੇ ਕਿਸੇ ਚੀਜ਼ ਨੂੰ ਟਰੈਕਟਰ ਹਰ ਘਰ 'ਚ ਇੱਕ ਦੋ ਦੋ ਲੱਗੇ ਆ।
ਟਰੈਕਟਰਾਂ ਦੀ ਨਹੀਂ ਲੋੜ, ਜਿਹੜਾ ਲੋੜਵੰਦ ਦਾ ਸਮਾਨ ਆ, ਬੀਜ ਦੀ ਲੋੜ ਆ, ਕਿਉਂਕਿ ਕਣਕ ਖਰਾਬ ਹੋ ਚੁੱਕੀ ਆ।
ਬੀਜ ਖਾਦ ਦੀ ਲੋੜ ਹੈ ਜੀ। ਕਣਕ ਵੀ ਖਰਾਬ ਜੀ ਤੇ ਨਾਲੇ ਵੈਸੇ ਵੀ ਹੁਣ ਬੰਦਿਆਂ ਕੋਲ ਜ਼ੋਰ ਜ਼ਾਰ ਨਹੀਂ ਜੇ ਪੈਣਾ ਸਮਾਨ ਲੈਣ ਦਾ। ਜੀ ਜੀ ਜ਼ਰੂਰ।
ਅਨੰਦ ਜ਼ੋਰ ਤੇ ਜੇ ਵੇਖੀਏ ਤੇ ਮੰਨ ਲਓ ਨੁਕਸਾਨ ਬਹੁਤ
ਵੀ ਜਿਹੜੀ ਜਿਹੜੀ ਚੀਜ਼ ਦੀ ਹੁਣ ਮੌਜੂਦਾ
ਨੁਕਸਾਨ ਸੌ
ਜ਼ਿਆਦਾ ਹੋ ਗਿਆ।
ਲੋੜ ਉਹ ਦੱਸ ਸਕਦੇ ਜੇ ਤੁਸੀਂ।
ਪਰਸੈਂਟ ਝੋਨੇ ਦਾ ਨੁਕਸਾਨ ਹੈ ਜੀ।
ਹੁਣ
ਇਹ ਸਰਪੰਚ ਸਾਹਿਬ ਦਾ ਟਰੈਕਟਰ ਆ ਜਿਹੜਾ
ਪੰਜ ਸੌ ਪਝੱਤਰ ਦੋ ਹਜ਼ਾਰ ਨੌਂ ਮਾਡਲ,
ਇਹ ਟਰੈਕਟਰ ਮੇਰਾ ਜੀ, ਇੱਥੇ ਦੋ ਹਜ਼ਾਰ ਨੌਂ ਮਾਡਲ ਆ, ਉੱਚੇ ਥਾਂ ਲਾਇਆ ਤਾਂ ਵੀ ਪ- ਪਾਣੀ ਪੈ ਗਿਆ ਵਾ।
ਤਾਂ ਵੀ ਪੈ ਗਿਆ ਪਾਣੀ। ਤੇ ਟਰੈਕਟਰ ਦੀ ਸਰਵਿਸ ਲਗਭਗ ਹੋ ਹੀ ਗਈ ਆ, ਤੇਲ ਪੈ ਗਿਆ ਤੇ ਟਰੈਕਟਰ ਸਟਾਰਟ ਕਰਕੇ ਵੀ ਆਪਾਂ ਵਿਖਾ ਦਾਂਗੇ। ਦੋ ਹਜ਼ਾਰ ਨੌਂ ਮਾਡਲ, ਤੀਜਾ ਟਰੈਕਟਰ ਆ। ਜਿੰਨੇ ਹੋ ਸਕੇ ਜ਼ੋਰ ਲਾਵਾਂਗੇ, ਕੋਸ਼ਿਸ਼ ਕਰਾਂਗੇ। ਅੱਜ ਦੀ ਰਾਤ ਇੱਥੇ ਹੀ ਆ, ਕੱਲ ਸ਼ਾਮ ਨੂੰ ਮੁੜਾਂਗੇ ਆਪਾਂ। ਜਿੰਨੀ ਕੁ ਸੇਵਾ ਰੱਬ ਨੇ ਸਾਨੂੰ ਬਖਸ਼ੀ ਹੋਈ ਉਨੀ ਜ਼ਰੂਰ ਕਰਾਂਗੇ। ਇਹ ਸੰਗਤ ਦਾ ਪਿਆਰ ਆ। ਇਹ ਵੀਰ ਏਸੀਆਂ 'ਚ ਬੈਠੇ ਸੀ, ਨਿਕਲ ਕੇ ਬਾਹਰ ਆਏ ਆ ਤੇ ਗਰਮੀ ਇਹ ਵੇਖ ਲਓ, ਬੁਰਾ ਹਾਲ ਆ। ਇਹ ਰੱਬ ਕਰਵਾਉਂਦਾ, ਜੋ ਵੀ ਕਰਵਾ ਦਿੰਦਾ ਨਾ, ਕਈ ਵਾਰੀ ਸੇਵਾ ਪਤਾ ਨਹੀਂ ਕਿਹਦੇ ਕੋਲ ਕਰਵਾ ਦੇਣੀ ਆ। ਸਾਡਾ ਮੇਨ ਮਕਸਦ ਵੀਡੀਓ ਬਣਾਉਣ ਦਾ ਇਹ ਆ, ਕਈ ਵਾਰ ਭੈਣ ਭਰਾ ਕਹਿ ਦਿੰਦੇ ਆ ਵੀ ਵੀਡੀਓ ਪਾਤੀ ਉੱਥੇ ਜਾ ਕੇ, ਜਾਂ ਸਾਡੇ ਵੱਲ ਵੇਖ ਕੇ ਕੋਈ ਹੋਰ ਵੀ।
ਪੂਰਾ ਕਰ ਦੂਗਾ ਬੰਦੇ ਮੇਰੇ ਬੰਦੇ ਵੇਖ
ਇਹ ਆਮ ਜਿਹੇ ਘਰਾਂ ਤੋਂ ਮੁੰਡੇ ਆ ਸਾਰੇ ਹੀ, ਜਿੰਨੇ ਆ ਨਾਲ ਤੁਰੇ ਆ। ਤੇ ਇੱਕ ਇਹ ਆ ਵੀ ਮੰਨ ਲਓ ਵੀ ਸਾਡੇ ਵੱਲ ਵੇਖ ਕੇ ਕੋਈ ਹੋਰ ਵੀ ਤੁਰ ਸਕਦਾ ਵਾ, ਹੋਰ ਵੀ ਸੇਵਾ ਕਰ ਸਕਦਾ ਵਾ।
ਮੈਂ ਨਾ ਵੈਸੇ ਉਹ ਫਿਲਟਰ ਦਾ ਮੈਂ ਬੜੀ ਸਰਵਿਸ ਕਰਾ ਕੇ ਖਿਲਾਰਿਆ ਹੈਗਾ ਮੈਂ ਪਹਿਲੋਂ ਪੱਠੇ ਬੀਜਣ ਬੀਜਣ ਕਰਕੇ ਨਾ ਕੁੜੀ ਆ ਵਾ, ਉਹ ਲੈ ਜਾਂਦੇ ਪਛਾਣ ਲੈ ਜਾਂਦੇ।
ਆਪਣੇ ਮਨ ਦੀ ਵਿਚਾਰ ਹੀ ਜਿੰਨੇ ਕੁ ਹੋ ਸਕੇ ਕਰ ਦਾਂਗੇ।
ਜਿਹੜਾ ਵੀਰ ਕਰਨਾ ਚਾਹੁੰਦਾ ਹੋਰ ਵੀ ਸੇਵਾ, ਉਹ ਕਰ ਸਕਦਾ ਇੱਥੇ ਆ ਕੇ।
ਕਰ ਸਕਦਾ ਇੱਥੇ ਆ ਕੇ ਗਰਾਊਂਡ ਲੈਵਲ ਤੇ।
ਕਰ ਸਕਦਾ, ਗਰਾਊਂਡ ਲੈਵਲ ਤੇ ਆ ਕੇ ਕਰ ਸਕਦਾ।
ਗਰਾਊਂਡ ਲੈਵਲ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ, ਇੱਥੋਂ ਤੱਕ ਕੋਈ ਪਹੁੰਚਾ ਨਹੀਂਗਾ।
ਹਾਂ, ਕਿਸੇ ਨਾ
ਇਹ ਪਿੰਡ ਉਹਨਾਂ ਟਾਈਮਾਂ ਤੇ ਡੁੱਬ ਚੁੱਕੇ ਸੀ ਤੇ ਘਰ ਤੋਂ ਜਿਹੜੇ ਬੰਦੇ ਸੀ, ਕੋਈ ਵੀ ਡੰਗਰ ਵੱਛਾ ਲੈ ਕੇ, ਮਾਲ ਡੰਗਰ ਲੈ ਕੇ ਉਹ ਬਾਹਰ ਚਲੇ ਗਏ
ਉਹ ਕਪੜਾ ਪਿਆ।
ਕਿਉਂ ਮੈਂ ਨਕਸ ਰਿਸ਼ਤੇਦਾਰਾਂ ਦੇ।
ਆਪਣੇ ਰਿਸ਼ਤੇਦਾਰਾਂ ਦੇ ਕੋਲ। ਹਾਂਜੀ, ਹੁਣ ਪਾਣੀ ਉਤਰਿਆ ਵਾ, ਹੁਣ ਇੱਥੇ ਸੇਵਾ ਪਹੁੰਚ ਰਹੀ ਆ, ਉਹ ਵੀ ਕੋਈ ਟਾਵਾਂ ਟਾਵਾਂ ਵੀਰ, ਕਿਉਂਕਿ ਰਾਹ ਖੜੇ ਸਾਰੇ ਟੁੱਟ ਚੁੱਕੇ ਨੇ।
ਰਾਹ ਬਹੁਤ ਖਰਾਬ ਆ,
ਹਾਂਜੀ, ਇੱਥੋਂ ਤੱਕ ਕੋਈ ਪਹੁੰਚ ਨਹੀਂ ਰਿਹਾ। ਠੀਕ ਹੈ ਜੀ ਵੀਰ ਜੀ, ਤੇ ਜੋ ਵੀ ਆਪਣੇ ਕੋਲ ਹਮਮਾ ਕੇ ਸੇਵਾ ਹੁੰਦੀ ਹੈ, ਜੋ ਖਾਦ ਬੀਜ ਦੀ ਇਸ ਟਾਈਮ ਲੋੜ ਹੈ, ਜਿੱਦਾਂ ਪਾਣੀ 'ਚ ਮਸ਼ੀਨਰੀਆਂ ਭੇਜੀਆਂ ਵਾ, ਜੇ ਕੋਈ ਕਾਰਾਂ ਮੋਟਰਾਂ ਜੀਬਾਂ ਦਾ ਵੀ ਕੋਈ ਮਕੈਨਿਕ ਵੀਰ ਹੈਗਾ ਵਾ,
ਅਸੀਂ ਵੀ ਦੋ ਘੰਟੇ ਖੱਜਲ ਖਰਾਬ ਹੋ ਗਏ ਆਏ।
ਆ ਕਾਰਾਂ ਵੀ ਡੁੱਬ ਚੁੱਕੀਆਂ।
ਖਾਦ ਵੀ ਅੱਜ ਤੋਂ ਅੱਜ ਤੋਂ ਵੀਹ ਦਿਨ ਬਾਅਦ ਜੀ, ਖਾਦ ਵੀ ਵੀਹ ਦਿਨ ਬਾਅਦ ਅੱਜ ਤੋਂ
ਸੇਵਾ ਕਰੇ। ਹਾਂਜੀ ਹਾਂਜੀ, ਆ ਤੇ ਕੋਈ ਚੱਕਰ ਨਹੀਂ, ਅੱਜ ਤੋਂ ਵੀਹ ਦਿਨ, ਪੱਚੀ ਦਿਨ ਬਾਅਦ, ਮਹੀਨੇ ਤੱਕ ਵੀ ਕੋਈ ਗੱਲ ਨਹੀਂ, ਵੀਰ ਪਹੁੰਚਣ, ਸੇਵਾ ਕਰਨ।
ਪੱਚੀ ਦਿਨ ਬਾਅਦ ਖਾਦ ਵੀ ਸੇਵਾ।
ਕਿੰਨਾ ਵੀ ਤਿਲ ਫੁੱਲ ਭੇਟਾ, ਭਾਵੇਂ ਕੋਈ ਦਸ ਰੁਪਈਏ ਯੋਗਦਾਨ ਪਾਵੇ, ਕੋਈ ਗੱਲ ਨਹੀਂ, ਪਾਓ ਮੇਰੇ ਵੀਰ ਵੱਧ ਚੜ ਕੇ, ਤੁਹਾਡਾ ਪੈਸਾ ਵਿਅਰਥ ਨਹੀਂ ਜਾਊਗਾ। ਸਾਰੇ ਲੱਗਣ ਡਿਆ ਵੀਰ ਤੁਹਾਡੇ ਸਾਹਮਣੇ ਆ, ਸਰਪੰਚ ਸਾਹਿਬ ਸਾਡੇ ਨਾਲ ਆ ਪਿੰਡ ਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਫਤਿਹ। ਆ ਬਾਕੀ ਸਾਈਡ ਤੇ ਅੱਗੇ ਪੌਣਾ ਕਿਲੋਮੀਟਰ ਬਾਰਡਰ ਦੱਸਦਾ ਭਾ।
ਬਾਰਡਰ ਲੱਗਾ ਇਹਦੇ ਅਗਲੇ ਬੰਨੇ ਤੇ ਉਹਦੇ ਨਾਲ ਇੱਥੋਂ ਦੋ ਢਾਈ ਸੌ ਮੀਟਰ ਅਗਲੇ ਬੰਨੇ ਬਾਰਡਰ ਆ।
ਬਾਕੀ ਜਿੰਨੀਆਂ ਵੀਡੀਓ ਵਾ ਤੇ ਇਹ ਵੀਡੀਓ ਚੜਨੀਆਂ ਦੋ ਦਿਨ, ਦੋ ਤਿੰਨ ਦਿਨ ਬਾਅਦ ਚ, ਕਿਉਂਕਿ ਰੇ ਨੈਟਵਰਕ ਨਹੀਂ ਆਉਂਦਾ ਇੱਥੇ, ਕਿਉਂਕਿ ਕਈ ਵਾਰ ਵੀਰ ਉਦੋਂ ਮੌਕੇ ਤੇ ਫੋਨ
ਹਾਂਜੀ,
ਕਰੀਏ ਸਟਾਰਟ।
ਲਾਉਂਦੇ ਆ।
ਕਰੋ ਕਰੋ।
ਤੇ ਬਾਕੀ ਭੈਣ ਭਰਾਵਾਂ ਨੇ ਬਹੁਤ ਸਾਥ ਦਿੱਤਾ, ਸੇਵਾ ਵੀ ਪਾਈ ਆ, ਤੇ ਨਾਲ ਵੀ ਵੀਰ ਸਾਡੇ ਮੰਨ ਲਓ ਵੀ ਆਏ ਆ, ਇਹਨਾਂ ਦੇ ਨਾਲ ਹੀ ਸਾਡਾ ਹੌਸਲਾ ਤੇ ਹੋਰ ਵੀ ਵੱਧ ਚੜ ਕੇ ਜਿੰਨੇ ਜੋਗਾ ਕੋਈ ਹੈਗਾ।
ਤੇਲ ਪਾਇਆ ਜੀ? ਆਹ ਭਰੀਏ ਭਰੀਏ।